ਤੂਫਾਨ ਤੇ ਮੀਂਹ ਤੋਂ ਡਰ ਕੇ ਭੱਜੇ ਬਰਾਤੀ ਤੇ ਰਿਸ਼ਤੇਦਾਰ, ਪਰ ਮੁੰਡਾ ਕੁੜੀ ਨੇ ਮੀਂਹ ਤੂਫਾਨ ਵਿੱਚ ਹੀ ਚੱਕ ਤੇ ਫੱਟੇ। ਦੋਸਤੋ, ਪਿਛਲੇ ਦਿਨੀ ਆਏ ਤੂਫਾਨ ਨੇ ਜਿੱਥੇ ਇੱਕ ਪਾਸੇ ਬਹੁਤ ਸਾਰੀਆਂ ਥਾਵਾਂ ਤੇ ਬਹੁਤ ਹੀ ਨੁਕਸਾਨ ਕੀਤਾ ਹੈ, ਉੱਥੇ ਹੀ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਦਰਅਸਲ ਜਦੋਂ ਇੱਕ ਵਿਆਹ ਦੇ ਫੇਰੇ ਹੋ ਰਹੇ ਸੀ ਤਾਂ ਇੱਕੋਦਮ ਤੇਜ਼ ਮੀਂਹ ਤੇ ਤੂਫਾਨ ਆ ਜਾਂਦਾ ਏ, ਜਿਸ ਕਰਕੇ ਸਾਰਾ ਹੀ ਟੈਂਟ ਪੱਟਿਆ ਜਾਂਦਾ ਹੈ। ਬਰਾਤੀ ਅਤੇ ਰਿਸ਼ਤੇਦਾਰ ਵੀ ਆਪਣੀ ਜਾਨ ਬਚਾ ਕੇ ਉੱਥੋਂ ਭੱਜਣ ਲੱਗ ਜਾਂਦੇ ਨੇ, ਪਰ ਵਿਆਹ ਵਾਲੇ ਮੁੰਡਾ ਕੁੜੀ ਤੂਫਾਨ ਤੇ ਮੀਂਹ ਵਿੱਚ ਹੀ ਆਪਣੇ ਵਿਆਹ ਦੇ ਫੇਰੇ ਪੂਰੇ ਕਰਦੇ ਨੇ ਅਤੇ ਪੰਡਤ ਨੂੰ ਕਹਿੰਦੇ ਨੇ ਕਿ ਤੁਸੀਂ ਮੰਤਰ ਨਾ ਰੋਕਿਓ, ਅਸੀਂ ਅੱਧ ਵਿਚਕਾਰ ਨਹੀਂ ਰੁਕਣਾ, ਜੋ ਹੁੰਦਾ ਹੋ ਜਾਵੇ, ਅਸੀਂ ਫੇਰੇ ਅੱਧ ਵਿਚਕਾਰ ਨਹੀਂ ਰੋਕਣੇ। ਇਹ ਦੇਖ ਕੇ ਮੁੰਡਾ ਕੁੜੀ ਦੇ ਮਾਪਿਓ ਵੀ ਉੱਥੇ ਖੜੇ ਰਹਿੰਦੇ ਨੇ ਅਤੇ ਵਿਆਹ ਨੂੰ ਸਿਰੇ ਚੜਾਇਆ ਜਾਂਦਾ ਏ। ਵਿਆਹ ਤਾਂ ਸਿਰੇ ਚੜ ਜਾਂਦਾ ਹੈ, ਪਰ ਰਿਸ਼ਤੇਦਾਰ ਜਾਂ ਬਰਾਤੀਆਂ ਦੇ ਖਾਣ ਲਈ ਕੋਈ ਵੀ ਚੀਜ਼ ਨਹੀਂ ਬਚਦੀ, ਸਾਰੇ ਦਾ ਸਾਰਾ ਖਾਣਾ ਹੀ ਖਰਾਬ ਹੋ ਜਾਂਦਾ ਏ, ਜਿਸ ਕਰਕੇ ਸਾਰਿਆਂ ਨੂੰ ਬਿਨਾਂ ਕੁਝ ਖਾਧੇ ਹੀ ਆਪਣੇ ਆਪਣੇ ਘਰਾਂ ਨੂੰ ਮੁੜਨਾ ਪੈਂਦਾ ਏ। ਸੋ ਕੁੜੀ ਵਾਲਿਆਂ ਨੇ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਲਾ ਕੇ ਵਿਆਹ ਦਾ ਪ੍ਰਬੰਧ ਕੀਤਾ ਸੀ, ਪਰ ਰੱਬ ਨੇ ਸਾਰਾ ਕੁਝ ਹੀ ਤਬਾਹ ਕਰ ਦਿੱਤਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।